ਕਦੇ ਮੋਟਰ ਸੜ ਗਈ, ਕਦੇ ਬੋਰ ਖੜ੍ਹ ਗਿਆ, ਕਦੇ ਸੋਕਾ ਮਾਰ ਗਿਆ, ਕਦੇ ਹੜ੍ਹਾਂ ਨਾਲ ਹੜ੍ਹ ਗਿਆ। ਇਹ ਤਸਵੀਰ ਆ ਪੰਜਾਬ ਦੀ। ਆਹ ਸਾਹਮਣੇ ਰੇਤਾ ਪਿਆ ਹੋਇਆ ਜਿਵੇਂ ਬਾਣ ਦੇ ਵਿੱਚ, ਜ਼ਮੀਨ ਦੇ ਵਿੱਚ ਰੇਤਾ ਹੜ੍ਹ ਦੇ ਪਾਣੀ ਨਾਲ ਆਇਆ ਹੋਇਆ। ਇਹ ਰੇਤਾ ਕੋਈ ਮਾੜਾ ਮੋਟਾ ਨਹੀਂ ਹੈ, ਇਹ ਘੱਟੋ ਘੱਟ ਰੇਤਾ 4-4 5-5 ਫੁੱਟ ਹੈ। ਤੇ ਹਲ ਹੈ ਜਿਹੜੇ, ਆਹ ਹਲ ਹੈ, ਸਾਧਨਾ ਜਿਹੜੇ ਲੋਹੇ ਦੇ ਕਿਸਾਨ ਦੇ ਧੀ ਪੁੱਤ ਹੁੰਦੇ ਆ, ਆਹ ਹਲ ਆ ਜਿਹੜੇ ਆਹ ਰੇਤੇ ਦੇ ਵਿੱਚ ਦੱਬੇ ਹੋਏ ਆ। ਉਹ ਸਾਹਮਣੇ ਟਰੈਕਟਰ ਖੜ੍ਹਾ, ਉਹ ਵੀ ਤੁਹਾਨੂੰ ਦਿਖਾ ਦਿੰਦੇ ਇੱਕ ਵਾਰੀ ਜ਼ੂਮ ਕਰਕੇ। ਆਹ ਟਰੈਕਟਰ ਆ ਦੇ ਦੇਖ ਸਕਦੇ ਹੋ, ਇਹ ਵੀ ਰੇਤੇ ਦੇ ਵਿੱਚ ਦੱਬਿਆ ਹੋਇਆ ਟਰੈਕਟਰ। ਕਿਸਾਨ ਦਾ ਪੁੱਤ ਹੀ ਹੁੰਦਾ ਟਰੈਕਟਰ। ਔਰ ਰੇਤਾ ਬਹੁਤ ਜ਼ਿਆਦਾ ਚੜ੍ਹ ਕੇ ਇਸ ਏਰੀਏ 'ਚ ਆਇਆ, ਸੁਲਤਾਨਪੁਰ ਲੋਧੀ ਏਰੀਆ ਤੁਸੀਂ ਦੇਖ ਸਕਦੇ ਹੋ। 4-4 5-5 ਫੁੱਟ ਰੇਤਾ ਚੜ੍ਹਿਆ ਹੋਇਆ। ਇਹ ਕੋਈ ਮਾੜਾ ਮੋਟਾ ਨਹੀਂ, ਵੱਡੀ ਢਿੱਗ ਬਣੀ ਹੋਈ ਆ। ਇੱਥੋਂ ਕਿਸਾਨ ਨੂੰ ਉੱਠਣਾ ਬਹੁਤ ਔਖਾ ਹੈ। ਕੌਣ ਜ਼ਿੰਮੇਵਾਰ ਹੈ? ਹਲ ਵਿੱਚ ਦੱਬੇ ਹੋਇਆ ਰੇਤੇ ਦੇ, ਉਹ ਸਾਹਮਣੇ ਟਰੈਕਟਰ ਵਿੱਚ ਦੱਬਿਆ ਹੋਇਆ ਰੇਤੇ ਦੇ, ਘਰ ਪੂਰਾ ਘਿਰਿਆ ਹੋਇਆ ਰੇਤੇ ਦੇ ਵਿੱਚ। ਆਉਣ ਜਾਣ ਦੇ ਲਈ ਰਸਤਾ ਇਹਨਾਂ ਲੋਕਾਂ ਨੇ ਆਪ ਕੀਤਾ ਹੈ। ਔਰ ਇਹ ਕੋਈ ਮਾੜਾ ਮੋਟਾ ਰੇਤਾ ਨਹੀਂ ਆ, 5-5 6-6 ਫੁੱਟ ਰੇਤਾ ਇਹ ਤੁਸੀਂ ਦੇਖ ਸਕਦੇ ਹੋ। ਇਹ ਕਿਵੇਂ ਕਿਸਾਨ ਇੱਥੋਂ ਚੱਕੂਗਾ, ਕਿੰਨਾ ਸਾਧਨਾਂ ਦੇ ਨਾਲ।